ਕਲਾਸ 'ਚ ਪੜ੍ਹਦੇ?
ਮੇਰਾ ਨਾਮ ਅਗਮ ਹੈਗਾ ਅਤੇ ਮੈਂ ਬਾਰ੍ਹਵੀਂ 'ਚ ਪੜ੍ਹਦਾ ਵਾਂ। ਅਤੇ ਜਦੋਂ ਵੀ ਆਪਾਂ ਸਕੂਲ ਜਾਂਦੇ ਸੀ, ਆਪਾਂ ਵੇਖਿਆ ਠੰਡ ਬੜੀ ਹੈਗੀ ਹੈ ਅਤੇ ਲੋਕ ਜਿਹੜੇ ਗਰੀਬ ਲੋਕ ਹੈਗੇ ਨੇ, ਉਹ ਸੜਕਾਂ 'ਤੇ ਬੈਠੇ ਹੋਏ ਨੇ ਅਤੇ ਬਹੁਤ ਜ਼ਿਆਦਾ ਉਹਨਾਂ ਨੂੰ ਤਕਲੀਫ ਹੋ ਰਹੀ ਹੈ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ। ਅਤੇ ਅਸੀਂ ਫਿਰ ਸੋਚਿਆ ਕਿ ਚਲੋ ਇਹਨਾਂ ਦੀ ਵੀ ਮਦਦ ਕਰੀਏ ਅਤੇ ਆਪਾਂ ਆਪਣੀ ਸੇਵਿੰਗਸ 'ਚੋਂ ਕੀ ਕੀਤਾ, ਫਿਰ ਪੈਸੇ ਜੋੜੇ ਆਪਾਂ ਤਿੰਨਾਂ ਨੇ ਅਤੇ ਉਹਨਾਂ ਨੂੰ ਫਿਰ ਕੰਬਲ ਕੁੰਬਲ ਵੰਡੇ, ਸ਼ੋਲ ਸ਼ੂਲ ਵੰਡੇ ਅਤੇ ਥੋੜ੍ਹਾ ਬਹੁਤ ਖਾਣ ਦਾ ਖਾਣ ਪੀਣ ਦਾ ਸਮਾਨ ਵੰਡਤਾ।
ਕਿਤਨੇ ਜਣੋਂ ਕੀ ਆਪਨੇ ਮਦਦ ਕੀ ਅੱਜ? ਕਿੰਨੇ ਜਣੋਂ ਦੀ ਮਦਦ ਕੀਤੀ ਆ?
ਹੋ ਗਏ ਹੋਣੇ ਆ ਮਤਲਬ ਵੀਹ ਤੀਹ ਬੰਦੇ।
ਜਦ ਤੁਸੀਂ ਉਹਨੂੰ ਪਹਿਲੀ ਵਾਰ ਵੇਖਿਆ ਕਿ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ, ਤੁਹਾਡੇ ਮਨ ਤੇ ਕਿਸ ਤਰ੍ਹਾਂ, ਦਿਮਾਗ ਤੇ ਕੀ ਆਇਆ ਉਹਨਾਂ ਨੂੰ ਵੇਖ ਕੇ?
ਅਤੇ ਸਾਨੂੰ ਲੱਗਿਆ ਕਿ ਯਾਰ ਆਪਾਂ ਤਾਂ ਕਿਵੇਂ ਰਜਾਈਆਂ 'ਚ ਬੈਠੇ ਰਹਿੰਦੇ ਹਾਂ ਕੰਫਰਟੇਬਲ ਹੋ ਕੇ ਮਤਲਬ, ਪਰ ਇਹਨਾਂ ਕੋਲ ਤਾਂ ਕੁਛ ਵੀ ਨਹੀਂ ਹੈਗਾ, ਇਹੋ ਜਿਹਾ ਸਾਧਨ ਨਹੀਂ ਹੈਗਾ ਅਤੇ ਸਾਨੂੰ ਇਹਨਾਂ 'ਤੇ ਬੜਾ ਮਤਲਬ ਤਰਸ ਜਿਹਾ ਆਇਆ ਅਤੇ ਆਪਾਂ ਫਿਰ ਸੋਚਿਆ ਕਿਉਂ ਨਾ ਆਪਾਂ ਵੀ ਇਹਨਾਂ ਦੀ ਮਦਦ ਕਰੀਏ।
अभी आप टोटल कितने जने हो?
ਆਪਾਂ ਅਸੀਂ ਹੁਣੇ ਦੇ ਤਿੰਨ ਤਿੰਨ ਜਾਣੇ ਹੀ ਹੈਗੇ ਆ।
तो जब आपने अपने परिवार को बताया इसके बारे कि आपने मदद करी, परिवार की तरफ से कैसा आपका सहयोग किया गया?
ਪਰਿਵਾਰ ਵਾਲਿਆਂ ਨੇ ਵੀ ਕਿਹਾ ਕਿ ਸਾਡੇ ਕੋਲ ਜਿਹੜੇ ਕੱਪੜੇ ਹੈਗੇ ਆ, ਆਪਾਂ ਉਹ ਵੀ ਦੇਵਾਂਗੇ ਉਹਨਾਂ ਨੂੰ ਅਤੇ ਆਪਣੇ ਵੱਲੋਂ ਜਿੰਨੀ ਡੋਨੇਸ਼ਨ ਹੋ ਸਕੇਗੀ ਉਨੀ ਦੇਵਾਂਗੇ।
लगता है कि लोगों को आ- और आगे आना चाहिए कि इनकी मदद करनी चाहिए, आपके साथ और लोगों को जुड़ना चाहिए?
ਹਾਂਜੀ, ਬਿਲਕੁਲ ਆਉਣਾ ਚਾਹੀਦਾ ਲੋਕਾਂ ਨੂੰ ਅਤੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਆਪਾਂ ਆਪ ਤਾਂ ਰਜਾਈਆਂ ਵਿੱਚ ਬੈਠੇ ਰਹਿੰਦੇ ਹਾਂ ਅਤੇ ਇਹਨਾਂ ਦੀ ਵੀ ਮਦਦ ਕਰੀਏ। ਸਾਡੇ ਕੋਲ ਸਾਧਨ ਹੈਗਾ ਅਤੇ ਇਹਨਾਂ ਕੋਲ ਨਹੀਂ ਹੈਗਾ ਅਤੇ ਆਪਾਂ ਵੀ ਮਦਦ ਕਰੀਏ ਮਤਲਬ।
हाँ जी, क्या नाम है?
ਅ, ਮੇਰਾ ਨਾਮ ਗੁਰੰਸ਼ ਹੈ, ਮੈਂ ਸਪਰਿੰਗਡੇਲ ਪਲੱਸ ਟੂ ਚ ਪੜ੍ਹਦਾ। ਅਸੀਂ ਉਂਝ ਹੀ ਜਾਂਦੇ ਜਾਂਦੇ ਵੇਖਿਆ ਕਿ ਰੋਡ ਤੇ ਕਈ ਲੋਕ ਕਈ ਲੋਕੀਆਂ ਨੇ, ਉਹਨਾਂ ਕੋਲ ਨਾ ਕੱਪੜੇ ਨੇ, ਨਾ ਉਹਨਾਂ ਕੋਲ ਰੋਜ਼ ਦੀ ਖਾਣ ਦੀ ਰੋਟੀ ਹੈਗੀ ਹੈ, ਤੇ ਅਸੀਂ ਰੋਜ਼ ਉਹਨਾਂ ਨੂੰ ਵੇਖ ਕੇ ਬਸ ਲੰਘ ਜਾਂਦੇ ਆ। ਪਰ ਇੱਕ ਦਿਨ ਜਦ ਇੰਨੀ ਠੰਡ ਸੀ, ਅਸੀਂ ਤਿੰਨ ਚਾਰ ਕੱਪੜੇ ਪਾਏ ਹੋਏ ਸੀ, ਪਰ ਉਹਨਾਂ ਕੋਲ ਸਿਰਫ ਇੱਕ ਸੀ, ਉਹ ਵੀ ਉਹਦੇ ਉਹਨਾਂ ਲਈ ਬਿਲਕੁਲ ਕਾਫੀ ਨਹੀਂ ਸੀ। ਤੇ ਅਸੀਂ ਅ, ਦੋਸਤਾਂ ਨੇ ਡਿਸਾਈਡ ਕੀਤਾ ਕਿ ਅਸੀਂ ਇਹਨਾਂ ਦੀ ਮਦਦ ਕਰਾਂਗੇ, ਜਿੰਨੀ ਜਿੰਨੀ ਸਾਡੀ ਅ, ਹੈਸੀਅਤ ਹੈਗੀ ਹੈ, ਉਨੀ ਸਾ- ਅਸੀਂ ਇਹਨਾਂ ਦੀ ਮਦਦ ਕਰਾਂਗੇ। ਤੇ ਅਸੀਂ ਮਹੀਨ ਅ, ਇੱਕ ਮਹੀਨੇ ਕਰਕੇ ਪੈਸੇ ਜੋੜੇ ਤੇ ਇਹਨਾਂ ਦੀ ਮਦਦ ਕੀਤੀ। ਅਸੀਂ ਇੱਕ ਥਾਂ ਗਏ, ਅਸੀਂ ਜਿੰਨੇ ਵੀ ਸ- ਅ, ਉੱਥੇ ਬੰਦੇ ਸੀ, ਉੱਥੇ ਘੱਟੋ ਘੱਟ ਪੰਜਾਹ ਲੋਕੀ ਸੀ। ਉਹਨਾਂ ਨੂੰ ਵੇਖ ਕੇ ਪਹਿਲਾਂ ਤਾਂ ਸਾਨੂੰ ਅ, ਬਹੁਤ ਹੀ ਬੁਰਾ ਲੱਗਿਆ। ਫਿਰ ਅਸੀਂ ਉਹਨਾਂ ਨੂੰ ਕੰਬਲ ਵੰਡੇ, ਉਹਨਾਂ ਨੂੰ ਖਾਣ ਪੀਣ ਲਈ ਦਿੱਤਾ, ਉਹਨਾਂ ਨਾਲ ਬੈਠੇ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਤੇ ਅਸੀਂ ਹੁਣ ਇੱਕ ਮੋਟਿਵ ਡਿਸਾਈਡ ਕੀਤਾ ਹੈ ਕਿ ਕੁਝ ਵੀ ਹੋ ਜਾਏ, ਅ- ਸਾਡੇ ਕੋਲ ਪੈਸੇ ਹੁੰਦੇ ਨੇ, ਪਰ ਅਸੀਂ ਹਰ ਇੱਕ ਮਹੀਨੇ ਤੇ ਜਾ ਜਾ ਕੇ ਕਰਨਾ ਹੀ ਹੈ, ਤੇ ਆਪਾਂ ਇਸ ਚੀਜ਼ ਨੂੰ ਮਹੀਨੇ ਤੋਂ ਹਫਤੇ ਤੋਂ ਹਫਤੇ ਤੋਂ ਦਿਨ ਨੂੰ ਕਰਾਂਗੇ। ਤੇ ਸਾਨੂੰ ਤੁਹਾਡੀ ਸਪੋਰਟ ਚਾਹੀਦੀ ਹੈ। ਅਸੀਂ ਤੁਸੀਂ ਜ- ਸਾਰੇ ਜਿਹੜੇ ਵੇਖਦੇ ਪਏ ਹੋ, ਪਲੀਜ਼ ਆਪਣੀ ਜਿੰਨੀ ਵੀ ਜਿੰਨੇ ਜਿੰਨੀ ਤੋਂ ਤੁਹਾਡੀ ਤੁਸੀਂ ਕਰ ਸਕਦੇ ਹੋ, ਸਾਡੀ ਹੈਲਪ ਕਰੋ, ਤਾਂ ਕਿ ਅਸੀਂ ਬਾਅਦ ਚ ਜਾ ਕੇ ਇਹਨਾਂ ਦੀ ਹੈਲਪ ਕਰ ਸਕਣ। Thank you.
क्या नाम है आपका?
मेहुल, मैं प्लस टू में हूँ।
हम देख रहे हैं आप जरूरतमंदों के लोगों की मदद कर रहे हैं, कैसे आपके दिमाग में आया, क्या कुछ कहना चाहेंगे?
एक्चुअली जब मैं स्कूल वगैरह या कहीं भी अपने फ्रेंड्स के साथ बाहर जाता तो मुझे दिखता कि कई जो लोग हैं वो ऐसे मतलब कि डिस्कम्फर्ट में रह रहे हैं और हम सारे एक साथ गर्म कपड़े, मतलब एक वार्मथ में और एक लग्जरी में रह रहे हैं। और कई जो लोग हैं उनको कि उनके पास मैट्रेस भी नहीं है सोने को। तो हमने डिसाइड किया हम तीनों ने कि हम एक चैरिटी छोटी से ही शुरू की बात करेंगे आगे लोगों की हेल्प करने के लिए।
तो परिवार वालों को जब आपने बताया कि हमने ऐसे लोगों की मदद करनी, उनका क्या रवैया था, कैसा क्या सपोर्ट किया परिवार वालों ने?
घर वालों ने भी काफ़ी हद तक सपोर्ट किया। उन्होंने जो हो सके मतलब कपड़े वगैरह तक भी जो नहीं थे वो भी डोनेट किए एंड फाइनेंशियली भी काफ़ी हेल्प की एंड ओवरऑल घर वालों का भी काफ़ी कंट्रीब्यूशन रहा इसमें।
लगता है कि और लोगों को भी आगे आना चाहिए, जो ज़रूरतमंद लोगों तो उनकी मदद करनी चाहिए।
डेफिनेटली, अगर सारे एक साथ फॉर्म करेंगे तो ये सारी पॉवर्टी को आप एक दिन में ही ख़त्म कर सकते हो।